ਸਾਰੇ ਦੁੱਧ ਧੋਤੇ ਆ, ਅਸੀਂ ਸਾਰੇ ਦੁੱਧ ਧੋਤੇ ਆ। ਸਾਡੇ 'ਚ ਧਰਮ ਦੇ ਠੇਕੇਦਾਰ ਕਈ ਜਾਤਾਂ ਪਾਤਾਂ ਦੇ ਚੱਕਰਾਂ 'ਚ ਪੈ ਕੇ ਦੂਜੇ ਨੂੰ ਨੀਵਾਂ ਸਮਝਦੇ ਐ, ਜਾਤ ਬਰਾਦਰੀ ਦਾ ਕੋਹੜ ਫੱਟੀ ਗਲ 'ਚ ਪਾਈ ਫਿਰਦੇ ਐ। ਇਹ ਪ੍ਰਧਾਨ ਹੋਣਗੇ 5, 7, 10, 50, 5000 ਹੋਣਾ ਹੈ, ਪਰ ਧਰਮ ਨਹੀਂ ਮਾੜਾ। ਇਹਦੇ ਨਾਲ ਕੋਈ ਕਲਗੀਧਰ ਸੱਚੇ ਪਾਤਸ਼ਾਹ ਮਾੜੇ ਨਹੀਂ ਬਣ ਜਾਣੇ। ਇਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਮਾੜੀ ਨਹੀਂ ਬਣ ਜਾਣੀ। ਹੋਣਗੇ, ਮੈਂ ਮੰਨਦਾ, ਇਹ 20, 50, 1000 ਬੰਦਾ ਇਦਾਂ ਦਾ ਹੋਣਾ ਹੈ, ਪ੍ਰਧਾਨਗੀ ਕਰਨ ਵਾਲੇ, ਚੌਧਰਾਂ ਕਰਨ ਵਾਲੇ, ਜਾਤਾਂ ਦੇ ਨਾਂ ਦੇ ਉੱਤੇ ਵੰਡਣ ਵਾਲੇ, ਪਰੇ ਸਿੱਟਣ ਵਾਲੇ, ਛੋਟੀਆਂ ਬਰਾਦਰੀਆਂ ਨੂੰ ਪਰੇ ਕਰਨ ਵਾਲੇ। ਉਦੋਂ ਚੇਤਾ ਰੱਖਿਆ ਕਰ, ਇਹ ਜਿਹੜਾ ਮੈਨੂੰ ਧੱਕਣ ਲੱਗਿਆ ਨਾ ਛੋਟੀ ਬਰਾਦਰੀ ਵਾਲੇ ਨੂੰ, ਮੈਨੂੰ ਜਾਤਾਂ ਪਰਖਦਾ ਮੇਰੀਆਂ, ਇਹ ਫਲਾਣਾ ਬੰਦਾ ਹੈ, ਇਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਤੂੰ ਨਫ਼ਰਤ ਉਸ ਬੰਦੇ ਨਾਲ ਕਰ ਸਕਦਾ ਹੈ, ਪਰ ਸਿੱਖੀ ਨਾਲ ਨਾ ਕਰੀਂ। ਸਿੱਖੀ ਜਾਤ ਪਾਤ ਨਹੀਂ ਮੰਨਦੀ। ਸਿੱਖੀ ਆ ਪੰਜ ਪਿਆਰੇ ਬਾਟਾ ਤਿਆਰ ਕਰਕੇ ਕਰਨਗੇ। ਆ ਹੁਣ ਅੰਮ੍ਰਿਤ ਦਾ ਬਾਟਾ, ਉਹਨਾਂ ਨੇ ਅੰਮ੍ਰਿਤ ਛਕਾਉਣਾ ਹੈ। ਜਿਹੜਾ ਨਾ ਜੀ ਡੁੱਲ੍ਹ ਜਾਂਦਾ ਹੈ ਹੱਥਾਂ ਚੋਂ, ਜਦੋਂ ਅੰਮ੍ਰਿਤ ਛਕਦੇ ਆ ਨਾ ਅਸੀਂ, ਐਦਾਂ ਹੱਥਾਂ ਤੇ ਪਾਉਂਦੇ ਨੇ, ਐਦਾਂ ਹੱਥ ਕਰਾਇਆ ਜਾਂਦਾ, ਐਦਾਂ ਚੂਲੀ, ਐਦਾਂ ਹੱਥ ਕਰਾਉਂਦੇ ਪੰਜ ਪਿਆਰੇ। ਉਹ ਜਦੋਂ ਹੱਥਾਂ ਤੇ ਪੈਂਦਾ ਹੈ, ਕੁਝ ਛਿੱਟੇ ਐਦਾਂ ਡਿੱਗ ਪੈਂਦੇ ਆ ਥਾਲੀ 'ਚ, ਤੇ ਪੰਜ ਪਿਆਰੇ ਸਾਰਾ ਇਕੱਠਾ ਕਰਕੇ ਇੱਕ ਬਾਟੇ 'ਚ ਪਾਉਂਦੇ ਆ, ਤੇ ਇੱਕ ਬਾਟੇ 'ਚ ਪਾ ਕੇ ਸਾਰਿਆਂ ਨੂੰ ਮੂੰਹ ਲਵਾਉਂਦੇ ਆ, ਸਾਰਿਆਂ ਨੂੰ। ਉੱਥੇ ਨਹੀਂ ਪੁੱਛਦੇ ਕਿਹੜਾ ਜੱਟ, ਕਿਹੜਾ ਰਮਦਾਸੀਆ, ਕਿਹੜਾ ਰਾਮਗੜ੍ਹੀਆ, ਕਿਹੜਾ ਰਾਜਪੂਤ, ਕਿਹੜਾ ਭਾਟ ਸਿੱਖ ਹੈ ਇੱਥੇ, ਕੌਣ ਹਿੰਦੂ ਆ ਗਿਆ ਅੱਜ ਇੱਥੇ, ਕੋਈ ਨਹੀਂ ਪੁੱਛੇਗਾ। ਸਾਰਿਆਂ ਦੇ ਬਾਟੇ, ਸਾਰਿਆਂ ਨੂੰ ਐ ਮੂੰਹ ਲਵਾਉਣਾ ਹੈ, ਇੱਕ ਬਾਟੇ ਨੂੰ ਮੂੰਹ ਲਾ। ਥੋੜ੍ਹਾ ਥੋੜ੍ਹਾ ਡਿੱਗੇਗਾ, ਇੱਕ ਬਾਟੇ 'ਚ ਪਏਗਾ, ਉਹ ਬਾਟੇ ਵਾਲਾ ਸਾਰਾ ਇਕੱਠਾ ਕਰਨਗੇ, ਇਕੱਠਾ ਕਰਕੇ ਕੱਲੇ ਕੱਲੇ ਦਾ ਮੂੰਹ ਲਵਾਉਂਦੇ ਐ। ਕੋਈ ਫਰਕ ਨਹੀਂ, ਸਿੱਖੀ 'ਚ ਫਰਕ ਨਹੀਂ, ਕੁਝ ਬੰਦੇ ਸਾਡੇ 'ਚ ਗਲਤ ਨੇ ਤੇ ਗਲਤ ਬੰਦਿਆਂ ਕਰਕੇ ਸਿੱਖੀ ਛੱਡ ਦਈਏ। ਧੱਕਾ ਕਰਨ ਨੂੰ ਯਾਰ ਮੈਂ ਬਥੇਰੇ ਧੱਕੇ ਝੱਲੇ ਆ ਇਹਨਾਂ 5, 7, 10 ਸਾਲਾਂ 'ਚ, ਬਥੇਰਾ ਕੁਝ ਝੱਲਿਆ। ਧੱਕਾ ਥੋੜ੍ਹਾ ਨਹੀਂ, ਸਾਡੇ ਬੰਦੇ ਜਦੋਂ ਕਰਨ ਤੇ ਆ ਜਾਣ ਤੇ ਧੱਕਾ ਬਥੇਰਾ ਕਰਦੇ ਐ। ਬੰਦੇ ਮਾਰ ਦੇਣਗੇ, ਗੋਲੀਆਂ ਮਾਰ ਦੇਣਗੇ, ਅਟੈਕ ਕਰ ਦੇਣਗੇ, ਬਦਨਾਮ ਕਰ ਦੇਣਗੇ, ਬਲਾਤਕਾਰ ਵਰਗੇ ਪਰਚੇ ਪਾ ਦੇਣਗੇ, ਰੇਪ ਵਰਗੇ ਕੇਸ ਕਰਾ ਦੇਣਗੇ, ਨਿਕਲੇ ਭਾਵੇਂ ਕੱਖ ਨਾ, ਰੱਜ ਕੇ ਬਦਨਾਮੀ ਕਰਦੇ ਐ। ਪਰ ਇਹਦਾ ਮਤਲਬ ਸਿੱਖੀ ਛੱਡ ਦਈਏ?